ਸੁਹਾਣਾ ਵਿਖੇ ਅਠਾਈ ਦਸੰਬਰ ਦਿਨ ਐਤਵਾਰ ਸਵੇਰੇ ਗਿਆਰਾਂ ਵਜੇ ਦੇ ਕਰੀਬ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਕਾਬੂ। ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੁਹਾਣਾ ਥਾਣੇ ਦੀਆਂ। ਦੋ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਬਾਬਤ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ।
ਬੇਸਿਕਲੀ ਤੇਈ ਬਾਰਾਂ ਤੇ ਚੌਵੀ ਬਾਰਾਂ ਦੀ ਦਰਮਿਆਨੀ ਰਾਤ ਨੂੰ ਇੱਕ ਅਮਿਤ ਕੁਮਾਰ ਸਨ of ਇਲਮ ਚੰਦ, ਜਿਹੜਾ ਜ਼ੋਮੈਟੋ 'ਤੇ ਕੰਮ ਕਰਦਾ ਸੀਗਾ, ਇਹ ਜਾ ਰਿਹਾ ਸੀ ਤੇ ਇਹ ਤਿੰਨ ਬੰਦਿਆਂ ਨੇ ਅ, ਇਹਨੂੰ ਪਿਸਟਲ ਵਿਖਾ ਕੇ ਰਾਏਪੁਰ ਕਲਾਂ ਦੇ ਬੱਸ ਸਟੈਂਡ ਦੇ ਕੋਲ ਅ, ਇਹਦੇ ਕੋਲ ਮੋਟਰਸਾਈਕਲ ਖੋਹਿਆ ਸੀ। ਤੇ ਜਿਸ 'ਤੇ ਅਸੀਂ ਜਦੋਂ ਵਾਰਦਾਤ ਹੋਈ ਉਦੋਂ ਹੀ ਅਸੀਂ ਅ, ਆਪਣੀਆਂ ਐਸਐਚਓ ਸੁਨੀਲ ਕੁਮਾਰ, ਐਸਐਚਓ ਸੁਹਾਣਾ ਜਿਹੜੇ ਹੈ, ਇਹਨਾਂ ਦੀਆਂ ਅੱਡ ਅੱਡ ਟੀਮਾਂ ਅਸੀਂ ਬਣਾ ਕੇ ਤੇ ਉਦੋਂ ਹੀ ਇਹਦੀ ਭਾਲ ਕਰਨੀ ਸ਼ੁਰੂ ਕਰਤੀ ਸੀ, ਜਿਹਦੇ ਵਿੱਚ ਫਿਰ ਸਾਨੂੰ ਚੌਵੀ ਤਰੀਕ ਨੂੰ ਇਹਦੇ 'ਤੇ ਮੁਕੱਦਮਾ ਨੰਬਰ ਤਿੰਨ ਸੌ ਵੀਹ ਚੌਵੀ ਬਾਰਾਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀ ਐਨ ਐਸ ਤੇ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਥਾਣਾ ਅ, ਸੁਹਾਣਾ ਦਰਜ ਕਰਕੇ ਤੇ ਤਫਤੀਸ਼ ਕੀਤੀ ਤੇ ਉਹਦੇ ਵਿੱਚ ਸਾਨੂੰ ਦੋ ਬੰਦੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ ਆ, ਅਰਸ਼ਦੀਪ ਪੁੱਤਰ ਜਗੀਰ ਸਿੰਘ ਅ, ਜਲਾਲਾਬਾਦ ਤੇ ਇੱਕ ਕਰਨ ਕੁਮਾਰ ਪੁੱਤਰ ਰਾਮਚਰਨ ਜਲਾਲਾਬਾਦ, ਤੇ ਇੱਕ ਇਹਦੇ ਚੋਂ ਅਜੇ ਅ, ਦੋਸ਼ੀ ਫਰਾਰ ਹੈ। ਇਹ ਅ, ਦੋਵੇਂ ਜਿਹੜੇ ਹੈਗੇ ਆ ਆਪਣੇ ਫਿਰੋਜ਼ਪੁਰ ਅ, ਦੇ ਅ, ਜਲਾਲਾਬਾਦ ਫਿਰੋਜ਼ਪੁਰ ਦੇ ਰਹਿਣ ਵਾਲੇ।
ਸਰ, ਇਹਨਾਂ ਦੀ ਅਹ, ਕੋਈ ਹਿਸਟਰੀ ਸ਼ੀਟਰ ਨੇ ਜਾਂ ਇਹਨਾਂ ਦੀ ਪਹਿਲੀ ਵਾਰਦਾਤ ਸੀ? ਇਹਨਾਂ ਕੋਲੇ ਅਸਲਾ ਸਭ ਸੀ?
ਇਹਨਾਂ ਦੀ ਹਾਂ, ਇਹ ਬਾਈ ਬਾਈ ਸਾਲ ਦੇ ਬੱਚੇ ਆ। ਫਿਰ ਵੀ ਅਸੀਂ ਪਾਇਸ ਆਈਡੀ ਤੋਂ ਅਸੀਂ ਕਨਫਰਮ ਕੀਤਾ ਹੈ ਅਜੇ ਉਹਦਾ ਨਾ, ਪਰ ਫਿਰ ਵੀ ਅਸੀਂ ਇਹ ਜਿਹੜੀ ਇਹਦੀ ਓਰੀਜਨੈਲਿਟੀ ਹੈ, ਅਸੀਂ ਉਹਨਾਂ ਦੇ ਜਿਹੜੇ ਸੰਬੰਧਿਤ ਥਾਣਾ ਹੈ ਉਹਦੇ ਉੱਥੋਂ ਕਨਫਰਮ ਕਰਕੇ ਹੀ ਤੁਹਾਨੂੰ ਇਹਦੇ ਬਾਰੇ ਵੱਖਰੇ ਤੌਰ ਤੇ ਦੱਸਦੇ ਹਾਂ।
ਜਿਹੜਾ ਵੈਪਨ ਰਿਕਵਰ ਹੋਇਆ, ਇਹ ਲਾਇਸੈਂਸੀ ਹੈ ਜੀ, ਕਿਸ ਦਾ ਸੀਗਾ?
ਨਹੀਂ, ਇਹ ਇਲੀਗਲ ਪਿਸਟਲ ਹੈ, ਗਲੌਕ ਪਿਸਟਲ ਹੈ।
ਕੋਈ ਫਾਇਰ ਹੋਇਆ?
ਇਹਦੇ ਵਿੱਚ ਛੇ ਰੌਂਦ ਵੀ ਸਾਨੂੰ ਬਰਾਮਦ ਹੋਏ ਹੈ। ਤਿੰਨ ਅਰਸ਼ਦੀਪ ਕੋ ਇੱਕ ਪਿਸਟਲ ਗਲੌਕ ਤੇ ਤਿੰਨ ਰੌਂਦ ਤੇ ਤਿੰਨ ਕਰਨ ਕੋ ਰੌਂਦ ਬਰਾਮਦ ਹੋਏ।
ਸਰ, ਕਿੰਨੇ ਦਿਨ ਦੇ ਰਿਮਾਂਡ ਤੇ ਨੇ ਉਹ?
ਇਹ ਚਾਰ ਦਿਨ ਦੇ ਰਿਮਾਂਡ ਤੇ ਹੈ ਜੀ।
ਤੇ
ਸਰ, ਇਹਨੇ ਕਿਤੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਹਦੇ ਨਾਲ, ਪਿਸਟਲ ਦੇ ਨਾਲ?
ਵੀ ਇਹਦੇ ਇਹ ਅਜੇ ਪੁੱਛਗਿੱਛ ਦੀ ਅ, ਉਹ ਹੈ, ਪਰ ਅਸੀਂ ਜਦੋਂ ਇਹਨਾਂ ਨੇ ਵਾਰਦਾਤ ਇੱਕ ਤੇ ਕੀਤੀ ਹੈ ਜਿਹਦੇ ਵਿੱਚ ਇਹਦੇ ਤੇ ਮੁਕੱਦਮਾ ਦਰਜ ਹੋਇਆ ਹੈ, ਤੇ ਹੋਰ ਬਾਰੇ ਵੀ ਅਸੀਂ ਤੁਹਾਨੂੰ ਅ, ਇਹਦੀ
ਇਹ ਦੋਵੇਂ ਜਿਹੜੇ ਤੁਸੀਂ ਬਾਈ ਬਾਈ ਸਾਲ ਦੇ ਕਹਿ ਰਹੇ ਹੋ ਜੀ, ਆਪਸ ਦੇ ਵਿੱਚ ਦੋਸਤ ਨੇ ਜਾਂ ਇਹਨਾਂ ਦਾ ਕੋਈ ਲਿੰਕ ਆਪਸ ਦੇ ਵਿੱਚ ਕਿਵੇਂ ਹੈ?
ਇਹ ਆਪਸ 'ਚ ਇੱਕੋ ਸ਼ਹਿਰ ਦੇ ਰਹਿਣ ਵਾਲੇ ਅ, ਰਹਿਣ ਵਾਲੇ ਹੈ।
ਕਿਉਂਕਿ ਜਲਾਲਾਬਾਦ ਦੇ ਇੱਥੇ ਕਿੱਥੇ ਰਹਿ ਰਹੇ ਸੀ? ਇੱਥੇ ਕਿੱਥੇ ਰਹਿ ਰਹੇ ਸੀ?
ਇੱਥੇ ਇਹੀ ਕੰਮ ਅ, ਮਤਲਬ ਅ, ਕਰਨ ਆਏ ਹੋਏ ਸੀ ਤੇ ਇਹਨਾਂ ਨੇ ਤੇਈ ਚੌਵੀ ਦੀ ਦਰਮਿਆਨੀ ਰਾਤ ਨੂੰ ਇਹ ਕੀਤਾ ਕੀਤਾ ਤੇ ਪੁਲਿਸ ਸਾਡੀ ਨੇ ਐਸਐਚਓ।